ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਦਾ ਜਿਹੜਾ ਵੀਡੀਓ ਬਣਾਉਣ ਦਾ ਜਿਹੜਾ ਆਪਣਾ ਮਕਸਦ ਹੈ, ਉਹ ਹੈਗਾ ਜੀ ਜਿਹੜਾ ਪੰਜਾਬ ਦੇ ਵਿੱਚ ਇਸ ਟਾਈਮ ਜਿਹੜੀ ਹੁਣ ਸਟੇਜ ਚੱਲ ਰਹੀ ਹੈ, ਯਾਨੀ ਕਿ ਝੋਨੇ ਯਾਨੀ ਕਿ ਹੁਣ ਸਾਰਾ ਕਰ ਰਹੇ ਨੇ, ਜਿਹੜੀ ਇੱਕ ਸਮੱਸਿਆ ਆ ਰਹੀ ਹੈ ਪੰਜਾਬ ਦੇ ਵਿੱਚ, ਉਹ ਕਿਹੜੀ ਸਮੱਸਿਆ ਆ ਰਹੀ ਹੈ ਮੈਨੂੰ ਇਹ ਨਹੀਂ ਪਤਾ ਵੀ ਤੁਹਾਡੇ ਇਲਾਕੇ ਦੇ ਵਿੱਚ ਉਹ ਸਮੱਸਿਆ ਆ ਰਹੀ ਹੈ ਕਿ ਨਹੀਂ। ਯਾਨੀ ਕਿ ਸਾਡੇ ਇਲਾਕੇ ਦੇ ਵਿੱਚ ਸਮੱਸਿਆ ਆ ਰਹੀ ਹੈ, ਜਿਹੜੀ ਮੋਟਰਾਂ ਵਾਲੀ ਲਾਈਟ ਹੈ ਜੀ, ਉਹ ਨਹੀਂ ਆ ਰਹੀ। ਤੁਸੀਂ ਖਾਲ ਦੇਖ ਲਓ, ਸੁੱਕੀ ਪਈ ਹੈ ਤੇ ਜੀਰੀ ਦੇ ਵਿੱਚ ਵੀ ਦੇਖ ਲਓ ਬੂਰ ਪੈ ਰਿਹਾ ਹੈ ਤੇ ਥੱਲੇ ਸੋਕਾ ਲੱਗਿਆ ਪਿਆ। ਧਰਤੀ ਦੇਖ ਲਓ, 2 ਦਿਨ ਦੇ ਵਿੱਚ ਸੁੱਕ ਜਾਣੀ। ਤੇ ਲਾਈਟ ਆਈ ਨੂੰ 9 ਤਰੀਕ ਦੀ ਲਾਈਟ ਆਈ ਹੋਈ ਹੈ, ਅੱਜ ਪੂਰੇ 5 ਦਿਨ ਹੋ ਗਏ, ਬਿਲਕੁਲ ਵੀ ਲਾਈਟ ਨਹੀਂ ਆ ਰਹੀ। ਇਹਦਾ ਕਾਰਨ ਕੀ ਹੈ? ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਇਲਾਕੇ ਦੇ ਵਿੱਚ ਲਾਈਟ ਆ ਰਹੀ ਹੈ ਤੇ ਕਿਹੜੇ ਇਲਾਕੇ ਦੇ ਵਿੱਚ ਇਹ ਸਮੱਸਿਆ ਆ ਰਹੀ ਹੈ ਤੇ ਜਿਹੜਾ ਲਾਈਟ ਨਾ ਆਉਣ ਦਾ ਕਾਰਨ ਕੀ ਹੈ। ਅੱਜ ਫਿਰ ਜਦੋਂ 5 ਦਿਨ ਹੋ ਗਏ ਲਾਈਟ ਨਹੀਂ ਆਈ, ਤੇ ਅੱਜ ਅਸੀਂ ਆਪਣੇ ਜਿਹੜੇ ਬਿਜਲੀ ਘਰ ਦੇ ਵਿੱਚ ਗਏ ਤੇ ਉੱਥੇ ਜਾ ਕੇ ਪਤਾ ਲੱਗਿਆ ਵੀ ਸਾਰੇ ਜਿਹੜੇ ਮੁਲਾਜ਼ਮ ਹੈ ਕੰਮ ਕਰਨੇ ਵਾਲੇ, ਯਾਨੀ ਕਿ ਬਿਜਲੀ ਸਵਾਰਨੇ ਵਾਲੇ ਸਾਰੇ ਜਿਹੜੇ ਮੁਲਾਜ਼ਮ ਹੈ, ਉਹ ਹੜਤਾਲ 'ਤੇ ਬੈਠੇ ਹੈ ਜੀ। ਕੋਈ ਵੀ ਕਿਸੇ ਵੀ ਸਾਡੇ ਯਾਨੀ ਕਿ ਕੋਈ ਵੀ ਪਿੰਡ ਦੇ ਵਿੱਚ ਲਾਈਟ 5 ਦਿਨ ਹੋ ਗਏ ਨਹੀਂ ਆ ਰਹੀ। ਉਹਨਾਂ ਤੋਂ ਸੁਣਨੇ ਨੂੰ ਇਹ ਮਿਲਦਾ ਏ ਵੀ ਹਜੇ ਵੀ 17 ਤਰੀਕ ਤੱਕ ਲਾਈਟ ਬਿਲਕੁਲ ਨਹੀਂ ਆ ਸਕਦੀ ਤੇ 18 ਤਰੀਕ ਨੂੰ ਪਤਾ ਲੱਗੂਗਾ, ਜੇ ਕੋਈ ਕਾਰਵਾਈ ਨਹੀਂ ਹੁੰਦੀ ਹੈ ਤਾਂ 18 ਤਰੀਕ ਤੋਂ ਬਾਅਦ ਵੀ ਨਹੀਂ ਕਹਿ ਸਕਦੇ। ਇਹ ਕਾਰਨ ਕੀ ਹੈ, ਹੜਤਾਲ 'ਤੇ ਕਿਉਂ ਬੈਠੇ ਹੈ? ਉਹਨਾਂ ਦੀਆਂ ਕੁਛ ਮੰਗਾਂ ਹੈ ਜਿਹੜੀ ਉਹ ਸਰਕਾਰ ਤੋਂ ਮੰਗ ਰਹੇ ਨੇ ਤੇ ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾ ਰਹੀ, ਇਹ ਕਾਰਨ ਹੈ। ਹੁਣ ਇਹਦੇ ਵਿੱਚ ਤੁਸੀਂ ਦੱਸੋ, ਉਹਨਾਂ ਦੇ ਵਿੱਚ ਰਗੜਿਆ ਜ਼ਿਮੀਂਦਾਰ ਜਾ ਰਿਹਾ। ਹੁਣ ਦੇਖੋ, ਆਹ ਸਟੇਜ ਹੁਣ ਬੂਰ ਪੈ ਰਿਹਾ ਏ ਪਾਣੀ ਦੀ। ਹੁਣ ਆਹ ਜਿਹੜੇ 10-15 ਦਿਨ ਹੈ, ਲੋੜ ਜ਼ਿਆਦਾ ਏ, ਬਾਅਦ ਦੇ ਵਿੱਚ ਫਿਰ ਵੀ ਚੱਲ ਜਾਂਦਾ ਏ। ਹੁਣ ਆਹ ਸਟੇਜ 'ਤੇ ਪਾਣੀ ਦੀ ਲੋੜ ਹੈ। ਦੱਸੋ ਹੁਣ ਆਪਾਂ ਯਾਨੀ ਕਿ ਆਪਣੀ ਕੋਈ ਗਲਤੀ ਨਹੀਂ, ਫਿਰ ਵੀ ਆਪਾਂ ਰਗੜੇ ਜਾ ਰਹੇ ਆ। ਦੱਸੋ ਹੁਣ ਕੀ ਕਰ ਸਕਦੇ ਆ? ਤੇ ਮੇਰਾ ਵੀਡੀਓ ਜਿਹੜਾ ਬਣਾਉਣ ਦਾ ਮਕਸਦ ਹੈ, ਉਹ ਜਿਹੜੇ ਮੁਲਾਜ਼ਮ ਵੀਰ ਨੇ, ਜਿਹੜੇ ਕੰਮ ਕਰਦੇ ਨੇ ਬਿਜਲੀ ਦਾ, ਉਹਨਾਂ ਨੂੰ ਹੈ ਵੀ ਹੁਣ ਇਹ ਤੁਹਾਡੀਆਂ ਮੰਗਾਂ ਜਿਹੜੀਆਂ ਤੁਸੀਂ ਮੰਗ ਰਹੇ ਹੋ, ਉਹ ਗੱਲ ਤੁਹਾਡੀ ਠੀਕ ਹੈ, ਪਰ ਇਹਦੇ ਵਿੱਚ ਜਿਹੜਾ ਹੁਣ ਹੜਤਾਲ ਦੇ ਕਾਰਨ ਜਿਹੜਾ ਜ਼ਿਮੀਂਦਾਰ ਰਗੜਿਆ ਜਾ ਰਿਹਾ। ਹੁਣ 60-60 ਹਜ਼ਾਰ ਨੂੰ ਜ਼ਮੀਨ ਠੇਕੇ 'ਤੇ ਲੱਤੀ ਹੋਈ ਹੈ ਅਤੇ ਫਸਲ ਨੂੰ ਹੁਣ ਜਦੋਂ ਟਾਈਮ ਹੈ ਪਾਣੀ ਦਾ, ਉਹ ਪਾਣੀ ਨਹੀਂ ਆ ਰਿਹਾ, ਸੋਕਾ ਲੱਗ ਰਿਹਾ ਹੈ। ਅਤੇ ਹੁਣ ਆਪਾਂ 6 ਮਹੀਨੇ ਮਿਹਨਤ ਕਰਦੇ ਆ, ਦੇਖ ਲਓ ਸਾਰੇ ਆਪਾਂ ਤੱਤ ਪਾਏ ਨੇ, ਰੇਹ ਪਾਇਆ ਏ, ਸਪਰੇਹਾਂ ਵੀ ਕਰ ਚੁੱਕੇ ਨੇ, ਅਤੇ ਹੁਣ ਗਲਤੀ ਕੀ ਹੋ ਰਹੀ ਹੈ? ਜੇ ਆਪਣਾ ਝਾੜ ਥੱਲੇ ਨੂੰ ਜਾਂਦਾ ਹੈ, ਉਹ ਗਲਤੀ ਹੁਣ ਦੇਖ ਲਓ ਕੀ ਹੋ ਰਹੀ ਹੈ। ਸਿਰਫ ਪਾਣੀ ਦਾ ਕਾਰਨ ਬਣ ਰਿਹਾ ਹੈ, ਲਾਈਟ ਨਾ ਆਉਣ ਕਾਰਨ। ਹੁਣ ਜੀਰੀ ਦੇਖ ਲਓ ਸੁੱਕੀ ਪਈ ਹੈ, ਹਜੇ ਤਾਂ ਫਿਰ ਵੀ ਆਹ 4 ਦਿਨ ਬੱਦਲਵਾਈ ਰਹੀ ਹੈ, ਸੁਬਾਹ ਵੀ ਅੱਜ ਕਿਣੀਆਂ ਮੀਂਹ ਦੀਆਂ ਪੈ ਗਈਆਂ। ਹੁਣ ਕੱਲ੍ਹ ਤੋਂ ਜਿਹੜਾ ਮੌਸਮ ਹੈ ਉਹ ਸਾਫ਼ ਦੱਸ ਰਿਹਾ ਹੈ। ਜਦੋਂ ਹੁਣ 5 ਦਿਨ ਧੁੱਪ, ਅੱਜ ਹਜੇ 13 ਤਰੀਕ ਹੋਈ ਹੈ, ਜਦੋਂ 5 ਦਿਨ ਧੁੱਪ ਪੈਣੀ ਹੈ, ਦੇਖੋ ਕੀ ਹਾਲ ਹੋਊਗਾ ਜੀਰੀ ਦਾ। ਇੱਥੇ ਆ ਕੇ ਜ਼ਿਮੀਂਦਾਰ ਮਰਦਾ ਹੈ ਅਤੇ ਮਨ ਉਦਾਸ ਹੁੰਦਾ ਹੈ, ਕਿਉਂਕਿ ਆਪਣੀ ਕੋਈ ਨਾ ਗਲਤੀ ਹੈ ਨਾ ਵਾਸਤਾ, ਆਪਾਂ ਵਿੱਚ ਉਹਨੂੰ ਹੀ ਲਪੇਟੇ ਦੇ ਵਿੱਚ ਆ ਰਹੇ ਹੈ। ਅਤੇ ਉੱਥੇ ਜਾ ਕੇ ਪਤਾ ਕੀ ਲੱਗਿਆ, ਉੱਥੇ ਇਕੱਲੇ ਬੰਦੇ ਦੀ ਕੋਈ ਵੀ ਸੁਣਵਾਈ ਨਹੀਂ ਹੁੰਦੀ ਹੈ। ਹੁਣ ਜਿਹੜੇ ਇਲਾਕਿਆਂ ਦੇ ਵਿੱਚ ਵੀ ਇਹ ਸਮੱਸਿਆ ਲਾਈਟ ਦੀ ਆ ਰਹੀ ਹੈ, ਮੇਰੀ ਬੇਨਤੀ ਹੈ ਸਾਰਿਆਂ ਨੂੰ ਵੀ ਇਕੱਠ ਕਰਕੇ ਉਹਨਾਂ ਨੇ ਇਕੱਠ ਕਰਕੇ ਜਾਓ ਕਿਤੇ ਵੀ ਦਫ਼ਤਰ ਦੇ ਵਿੱਚ, ਕਿਤੇ ਵੀ ਜਾਂ ਆਪਣੇ ਬਿਜਲੀ ਘਰ ਦੇ ਵਿੱਚ ਇਕੱਠ ਕਰਕੇ ਜਾਓ, ਕਿਉਂਕਿ ਇਹ ਹਿਸਾਬ ਨਾਲ ਤਾਂ ਬਹੁਤ ਔਖਾ ਹੈ। ਕਿਉਂਕਿ ਹੁਣ ਝੋਨੇ ਨੂੰ ਸਾਰਾ ਸ਼ੋ ਕਰ ਰਹੇ ਨੇ ਅਤੇ ਪਾਣੀ ਜੇ ਇਹ ਸਟੇਜ ਦੇ ਉੱਤੇ ਜੇ ਪਾਣੀ ਦੀ ਘਾਟ ਆਉਂਦੀ ਹੈ ਤਾਂ ਉਹ ਸਾਰਿਆਂ ਨੂੰ ਪਤਾ ਹੀ ਹੈ ਵੀ ਸੋਕਾ ਨਹੀਂ ਲੱਗਣਾ ਚਾਹੀਦਾ। ਹੁਣ ਜਿਹੜੀ ਆਹ ਸਟੇਜ ਦੇ ਉੱਤੇ ਤਾਂ ਜਿਹੜਾ ਪਾਣੀ ਆ ਉਹ ਖੜ੍ਹਨਾ ਚਾਹੀਦਾ ਹੈ ਖੇਤ ਦੇ ਵਿੱਚ 1-1, 2-2 ਇੰਚ, ਅਤੇ ਪਾਣੀ ਖੜ੍ਹਨਾ ਤਾਂ ਕੀ ਹੈ, ਖੇਤ ਨੂੰ ਸਲਾਬ ਵੀ ਨਹੀਂ ਆ ਰਹੀ, ਸੋਕੇ ਦੇ ਵਿੱਚ ਜਾ ਰਿਹਾ ਹੈ। ਅਤੇ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਇਕੱਠੇ ਹੋ, ਜਿਨ੍ਹਾਂ ਇਲਾਕਿਆਂ ਦੇ ਵਿੱਚ ਲਾਈਟ ਨਹੀਂ ਆ ਰਹੀ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਬਾਕੀ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।